ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਚਹਿਲ। ਚਹਿਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬੂਟਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਤਿੰਨ ਇਸ ਟਾਈਮ ਮੌਜੂਦ ਆ ਮਿੱਤਰੋ। ਤਿੰਨੇ ਜਾਨਵਰਾਂ ਦੇ ਵਿੱਚੋਂ ਦੋ ਮੱਝਾਂ, ਇੱਕ ਟੌਪ ਦੀ ਵੈੜ, ਤਿੰਨ ਜਾਨਵਰ ਤੁਹਾਨੂੰ ਦਿਖਾਊਂਗਾ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਉਹ ਮਾਲਕ ਤੋਂ ਲਵਾਂਗੇ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ, ਮਿਲਦੇ ਹਾਂ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਰਬੇ। ਵਧੀਆ ਵਧੀਆ ਬਾਈ, ਸਭ ਠੀਕ ਹੈ ਬਾਈ।
ਸੇਤਾ ਦੇ ਪਰਿਵਾਰ ਬਾਈ? ਚਲੋ ਸ਼ੁਕਰ ਵੀ। ਨਾਮ ਇੱਕ ਵਾਰੀ ਸਾਂਝਾ ਕਰ ਦਈਏ ਵੀਰੇ।
ਨਾਮ ਗੁਰਵਿੰਦਰ ਸਿੰਘ ਬਾਈ, ਬੂਟਾ ਬਾਈ।
ਤੇ ਬੂਟਾ ਬਾਈ ਹਨਾ, ਘਰ ਬੂਟੇ ਦਾ ਹੀ ਪੁੱਛ ਲੈਣਾ, ਗੁਰਦੁਆਰੇ ਦੇ ਮੂਰਤੀ ਆ ਗਿਆ।
ਹਾਂ ਬਾਈ ਬੂਟੇ। ਹਾਂ ਹਾਂ ਬਾਈ।
ਠੀਕ ਆ। ਅੱਛਾ, ਗੱਲ ਇਹ ਆ ਸੱਜਣਾ ਵੀ ਜਾਨਵਰ ਆ ਤਿੰਨ। ਪਹਿਲੇ ਨੰਬਰ ਤੇ ਝੋਟੀ ਆ ਜਿਹੜੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਤਾਂ ਸੂਆ ਸੂਣ ਲੱਗੀ ਹੈ।
ਜੀ?
ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ, ਐਤਕੀ ਕਰਮ ਵਾਲੀ ਚੌਦਾਂ ਕਿਲੋ ਦੁੱਧ ਦੀ ਆਪਾਂ ਦੇਵਾਂਗੇ।
ਐਨ ਕੰਡੇ ਵਾਲਾ ਬਰੀਕੀ ਬਹੁਤ ਆ ਝੋਟੀ, ਪਤਲੀ ਬਰੀਕ ਚੰਗੀ ਆ ਝੋਟੀ।
ਬਰੀਕੀ ਬਹੁਤ ਆ ਝੋਟੀ, ਸਿੰਗੀ ਸੁੰਗੀ ਬਹੁਤ ਚੰਗੀ ਲੱਗੀ ਬੂਥੀ ਬਾਤ।
ਲੈ ਪੁੱਤ ਨਜ਼ਦੀਕ ਕਰੀ ਕੈਮਰਾ। ਹੂੰ, ਦਿਨ ਤਾਂ ਹਜੇ ਲੈ ਜੂ ਪੰਜ ਸੱਤ ਬਾਈ ਹਨਾ।
ਹਾਂ ਬਈ ਦਿਨ ਲੈ ਜੂਗੀ।
ਹੂੰ, ਨਹੀਂ ਠੀਕ ਆ ਬਾਈ। ਅੱਛਾ, ਤੋਰੀ ਮਾੜੀ ਜੀ ਖੋਲੀ ਵੀਰੇ, ਫੇਰ ਜੱਜਮੈਂਟ ਕਰਦੇ ਆਂ ਕੀ ਕਹਿੰਦੀ ਐ। ਕਹਿੰਦੇ ਹੁੰਦੇ ਪਸ਼ੂ ਤੁਰਦਾ ਤੇ ਘੋੜਾ ਚਾਲ ਤੇ ਦੱਸਦਾ ਹੁੰਦਾ ਵੀ ਕਿਹੜੇ ਭਾਅ ਜਾਣਾ ਇਹਨੇ ਕਰਮ ਵਾਲੀ ਨੇ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ, ਲੇਵੇ ਲੂਵੇ ਲੋ ਖਬਰਦਾਰ ਆ ਹਨਾ। ਹੂੰ, ਨਹੀਂ ਠੀਕ ਆ ਯਾਰ, ਬੁੜਾ ਪੜਾ ਬੜਾ ਚੱਕਵਾਂ ਝੋਟੀ ਨੂੰ ਲਗਾਇਆ।
ਹਾਂ ਬਾਈ
ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਰਦੀ ਤੁਸੀਂ ਕਰਮਾਂ ਵਾਲੀ, ਥਣਾ ਥੁਣਾ ਦਾ ਸਾਈਜ਼, ਆਪਸੀ ਦੂਰੀ। ਅੱਛਾ, ਗੱਲ ਇਹ ਆ ਵੀ ਪਾਸੇ ਨੂੰ ਭੱਲ ਲਾਈ ਫਿਰਦੀ ਇੱਕ ਨੂੰ ਹਨਾ।
ਉਹਦਾ ਭਾਲ ਆ ਬਾਈ, ਹੁਣੇ ਬੈਠੀ ਠਾਈ ਤੇਰੇ ਸਾਹਮਣੇ ਆ।
ਹੂੰ ਹੂੰ ਬਰੀਕ ਚੰਗੀ ਆ ਝੋਟੀ ਬਾਈ।
ਬੂਥੀ ਬਾਥੀ ਵੇਖ ਝੋਟੀ ਦੀ, ਬਾਹਲੀ ਜ਼ਿਆਦਾ ਨਜਾਇਜ਼ ਹੀ ਚੰਗੀ ਬਾਹਲੀ।
ਹੂੰ, ਦੁੱਧ ਦੇ ਦੂਗੀ ਕੋਈ ਸ਼ੱਕ ਨਹੀਂ ਬਾਈ।
ਦੁੱਧ ਚੌਦਾਂ ਕਿਲੋ
ਚੱਲ ਪਈ ਤਾਂ ਪੰਦਰਾਂ ਵੀ ਕੋਈ ਜ਼ਿਆਦਾ ਨਹੀਂ, ਨਾ ਚੱਲੀ ਤਾਂ ਦਸ ਵੀ ਰਹਿੰਦਾ ਨਹੀਂ।
ਆਪਾਂ ਯਾਰ ਬਾਈ ਸਰਬਿਆ ਜਿੰਨਾ ਅਗਲਾ ਚੋਲੂਗਾ ਨਾ ਓਨਾ ਕਵਾਂਗੇ, ਇਹ ਗੱਲ ਨਹੀਂ ਫਾਲਤੂ ਕਹਿ ਦਈਏ ਇਹ ਵੀਹ ਦੇ ਦੂਗੀ।
ਕਿਉਂ ਵੀ ਕੋਈ ਬੂਟੇ ਬਾਈ ਗੱਲ। ਹਾਂ ਹਾਂ ਆ ਹੁਣ ਬਾਈ ਜੇ ਹੁਣ ਮੰਨ ਲਾ ਵੀਰੇ ਤੂੰ ਵੀ ਸਿਆਣਾ, ਜੇ ਪੱਠੇ ਨਾ ਪਾਏ ਤਾਂ ਕਿੱਥੋਂ ਦੇ ਦੂਗੀ?
ਜਿਹਨੇ ਬਈ ਯਾਰ ਚੌਦਾਂ ਦੇਣਾ ਉਹਨੇ ਚੌਦਾਂ ਹੀ ਦੇਣਾ।
ਲਿਜਾ ਕੇ ਮੱਝ ਦੇ ਬਾਈ, ਹਾਂ ਲਿਜਾ ਕੇ ਮੱਝ ਦੇ ਖੇਡੀ ਤਾਸ਼ ਜਾਣੀ, ਫਿਰ ਮੈਂ ਦਾ ਕੋਈ ਕਸੂਰ ਨਹੀਂ ਨਾ ਉੱਥੇ ਬੇ।
ਹਾਂ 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 ਬਾਈ
ਹਾਂ, ਇਹ ਜਿਹੜਾ ਲੈ ਗਿਆ ਟਿਕਾਣੇ ਤੀਰ ਲੱਗ ਜਾਊ ਝੋਟੀ ਦਾ ਜਮਾਂ।
ਹਾਂ ਹਾਂ ਬਾਈ
ਹੁਣ ਰੇਟ ਦੱਸ ਬਾਈ।
ਦੇਣ ਲੈਣ ਵਾਲਾ ਹੀ ਕਰਾਂਗੇ।
ਹਾਂ, ਘਾਟੇ ਬਾਟੇ ਠਾਸ ਡੱਪਾ
ਇੱਕ ਚਾਲੀ ਦੀ ਝੋਟੀ ਦੇਵਾਂਗੇ ਸਰਬਿਆ।
ਮੇਰਾ ਮਾਨ ਕੋਈ ਹਾਂ ਤੇ ਨਾ ਵੀ ਸਾਬਿਆ, ਬਸ ਇੰਨੇ ਛੱਡਣੇ ਆ ਤੇਰੇ ਕਰਕੇ। ਬਸ ਫੋਨ ਕਰਦੇ ਸਾਇਲੈਂਟ ਹੁਣ ਦੋ ਮਿੰਟ ਮੇਰੇ।
ਜੇ ਤੂੰ ਆ ਗਿਆ ਸਰਬਿਆ, ਮੇਰੀ ਗੱਲ ਸੁਣ ਲਾ, ਆਪਾਂ ਸਾਈ ਪਵਾਵਾਂਗੇ, ਦੋ ਛੱਡਾਂਗੇ ਝੋਟੀ ਚੋਂ।
ਹਾਂ ਹੂੰ ਇੱਕ ਲੱਖ ਅਠੱਤੀ ਹਜ਼ਾਰ ਦੀ
ਹਾਂ ਇੱਕ ਲੱਖ ਅਠੱਤੀ ਹਜ਼ਾਰ ਦੀ ਝੋਟੀ ਦੇਵਾਂਗੇ ਬਸ।
ਬਸ ਠੀਕ। ਹੁਣ ਕਹਿੰਦਾ ਨਹੀਂ ਤੈਨੂੰ ਦੂਜੀ ਗੱਲ।
ਜਿਹਨੇ ਬਈ ਯਾਰ ਆਪਾਂ ਨੂੰ ਫੋਨ ਬਸ ਸਾਈ ਪਾ ਦੇ ਅਗਲਾ ਸਿੱਧੀ,
ਹਾਂ ਬਸ ਬੋਲਾ ਤੂੰ ਫਿਰ ਮਾਣ ਤਾਂ ਕਰ ਹੀ ਦੇਗਾ।
ਮਾਣ ਕਰ ਦਾਂਗੇ ਆਏ ਦਾ, ਮਾਨ ਤਾਨ ਪੂਰਾ ਕਰਾਂਗੇ।
ਉਹ ਹੁਣ ਰੱਸਾ ਖਾਲੀ ਰੱਸਾ ਤਾਂ ਕਾਹਤੋਂ ਫੜਾਉਣਾ ਕਿਸੇ।
ਨਹੀਂ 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 ਬਾਈ ਯਾਰ ਨਹੀਂ।
ਹਾਂ ਹਾਂ। ਅੱਛਾ, ਦੋ ਨੰਬਰ ਤੇ ਜਿਹੜੀ ਵੱਡੀ ਮੈਂ ਆ ਬਾਈ, ਉਹਦੇ ਬਾਰੇ ਦੱਸੀ।
ਹਾਂ ਬਾਈ ਇਹ ਤਾਂ ਬਾਈ ਤੀਜਾ ਸੂਆ ਸੂਣ ਲੱਗੀ ਹੈ।
ਹੂੰ, ਪਲੀ ਪੁਲੀ ਆਇਆ ਪਤਾ ਬੜੀ ਗੋਲਾ ਹਨਾ।
ਠੀਕ ਹੈ ਬਾਈ, ਪਲੀ ਪੁਲੀ ਬਹੁਤ ਜ਼ਿਆਦਾ ਚੰਗੀ ਬਈ ਮੱਝ।
ਹੂੰ, ਦਿਨ ਕਿੰਨੇ ਪਏ ਆ ਵੀਰੇ ਇਹਦੇ ਯਾਰ?
ਇਹ ਦਿਨ ਲੈ ਜੂਗੀ ਬਾਈ, ਹਫ਼ਤਾ ਹੀ ਲੈ ਜੂਗੀ ਮੱਝ।
ਕਿ ਸੂਆ ਕਿੰਨਵਾ ਉਹ, ਚੌਥਾ ਕਿ ਪੰਜਵਾਂ?
ਇਹ ਸੂਆ ਬਾਈ ਤੀਜਾ ਦੱਸ ਕੇ ਦਿੱਤੀ ਆਪਾਂ ਨੂੰ ਉਹਨੇ, ਚੌਥਾ ਰੱਖ ਲਾ।
ਚੌਥਾ ਰੱਖ ਲਾ। ਹਾਂ, ਦਿਨ ਕਿੰਨੇ ਪਏ ਇਹਦੇ ਹਜੇ?
ਹਾਂ ਇਹਦੇ ਬਈ ਹਫ਼ਤਾ ਲੈ ਜੂ।
ਹਫ਼ਤਾ।
ਹੂੰ ਦੁੱਧ ਦਾ ਬਾਈ ਇਹਨੇ ਮੰਨ ਲਾ ਪਤਾ ਨਹੀਂ ਤੀਜਾ ਸੂਈ ਦੂਜਾ, ਪਿਛਲੇ ਸੂਏ ਨੇ ਵੀਹ ਕਿਲੋ ਦੁੱਧ ਦਿੱਤਾ।
ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਬਾਈ? ਇਸ ਮੈਨੇ ਹੈ।
ਹਾਂ,
ਜੇ ਕੋਈ ਆਖੇ ਵੀ ਚੱਕੋ ਸੌਦਾ ਕਰੋ, ਸਾਈ ਕਰੋ, ਚੋ ਕੇ ਲਿਜਾਣੀ ਆ, ਆ ਜਾਵੇ ਬਾਲਟੀ ਮਾਰ ਕੇ ਰੱਖ ਕੇ ਕੰਡੇ ਤੇ।
ਲੈ ਜਾਓ ਤਾਂ ਲੈ ਜਾਓ, ਚੋ ਆ ਜਾ। ਹਾਂ ਹਾਂ ਬਾਈ ਯਾਰ ਮੱਝ ਵੇਖ ਕਿੱਡੀ ਚੌੜੀ ਆ।
ਹੂੰ, ਪੁੜਾ ਪੁੜਾ ਬਹੁਤ ਚੱਕ ਪਾਉਂਦਾ, ਚੌੜੀ ਵਾਲੀ ਆ ਹਨਾ, ਐ ਪਈ ਬਲਡੋਜ਼ਰ ਵਾਂਗੂ ਪਈ ਆ ਨਾ।
ਹਾਂ ਹਾਂ ਬਾਈ।
ਉੱਤੇ ਤਾਂ ਭਾਵੇਂ ਮੰਜਾ ਡਾ ਕੇ ਰਾਤ ਨੂੰ ਬੂਟਾ ਸੌਂ ਜਾਵੇ, ਕੋਈ ਚੱਕਰ ਨਹੀਂ ਹਨਾ।
ਹੂੰ ਹਾਂ ਹਾਂ ਹਾਂ
ਹੂੰ, ਤੋਰੀ ਬਈ ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ। ਲੈ ਮਤਲਬ ਜੇ ਮੱਛਰ ਤੋਂ ਬਚਣਾ ਕੋਈ ਪੂਛ ਨਾਲ ਇਹਨੇ ਮੱਛਰ ਡਾਈ ਜਾਣਾ, ਬੂਟਾ ਤੈਨੂੰ ਮੱਛਰ ਨਹੀਂ ਲੜਨ ਦਿੰਦੀ ਰਾਤ ਨੂੰ, ਇਹ ਵਾਅਦਾ ਤੇਰੇ ਨਾਲ ਹੈਂ। ਫਿਰ ਤੂੰ ਤੇਰਾ ਦਿਲ ਆ ਜਾਣਾ, ਤੂੰ ਕਹਿਣਾ ਮੈਂ ਗਰਮੀ ਗਰਮੀ ਨਿਗਾਵਾਂ ਇਹਦੇ ਤੇ।
ਹੂੰ
ਨਹੀਂ ਠੀਕ ਆ ਬਾਈ, ਓਕੇ ਆ ਜਾ, ਠੀਕ ਆ ਯਾਰ। ਬਣ ਮਾੜਾ ਪੱਧਰੀ ਪੁੱਧਰੀ ਪਏ ਵਾਲੀ ਆ, ਹਜੇ ਕੱਚੀ ਆ ਨਾ, ਹਜੇ ਜੱਜਮੈਂਟ ਨਹੀਂ ਕਰਾਉਂਦੀ, ਕਿਉਂਕਿ ਮੈਂ ਦਸਾਂ ਦਿਨਾਂ ਨੂੰ ਕੁਛ ਨਾ ਕੁਛ ਕਰੂਗੀ।
ਬਾਹਲੀ ਜ਼ਿਆਦੇ। ਹਾਂ, ਕੱਚੀ ਆ। ਹਾਂ ਬਾਈ।
ਮੈਦਾਨ ਦੇ ਅੱਜ ਮੇਲੇ ਵਿੱਚ ਲਾਉਣ ਵਾਲੀ ਆ ਫਿਰ ਦਸਾਂ ਦਿਨਾਂ ਨੂੰ।
ਬੰਦ
ਅੱਛਾ ਇਹਦਾ ਰੇਟ ਫਿਰ ਹੈ ਗੁਰਵਿੰਦਰ ਬਾਈ?
ਯੈਸ ਨੋ ਵਾਲਾ ਹੀ
ਹਾਂ, ਕਾਟੇ ਤੇ ਬਾਟੇ ਠਾਹ ਡੱਪਾ।
ਅਠਾਹਠ, ਇਹ ਇੱਕ ਪਚਵੰਜਾ ਦੀ ਦੇ
ਹਾਂ ਨਾ ਮੇਰਾ ਮਾਨ
ਦੋ ਇਹਦੇ ਛੱਡ।
ਡੇਢ ਕਹਿ ਦੇ, ਫਿਰ ਕੀ ਹੁੰਦਾ ਯਾਰ?
ਉਹ ਨਹੀਂ, ਦੋ ਛੱਡ ਕਰ ਲਾਂਗੇ ਜਦੋਂ ਜਿਵੇਂ ਤੂੰ ਕਰ ਲਾਂਗੇ ਜਦੋਂ ਕੋਈ ਆ ਗਿਆ।
ਹਾਂ, ਕੁਛ ਨਹੀਂ ਹੁੰਦਾ। ਹੁਣ ਦੋ ਨੱਬੇ ਪੱਟਿਆ ਜਾਣਾ ਥੋੜਾ ਦੋਵਾਂ ਦਾ ਬਹੁਤ ਆ, ਬਾਅਦ ਚੋਰ ਨਾ ਨਾ ਪੈ ਜਾਣਾ ਕਿਤੇ ਹੋਰ ਨਾ ਚੱਕ ਕੇ ਹੈਂ।
ਬਾ ਕੋਈ ਨਹੀਂ, ਬਾ ਤੂੰ ਕਹਿ ਤਾਂ ਯਾਰ ਕਰ ਲਾਂਗੇ ਜੇ ਕੋਈ ਆਊਗਾ।
ਹਾਂ ਠੀਕ ਹੈ। ਹੁਣ ਆ ਇਹਦੇ ਬਾਰੇ ਦੱਸ, ਜੁਗਨੀ ਬਾਰੇ ਇਹ ਕੀ ਕਹਿੰਦੀ ਹੈ ਯਾਰ?
ਇਹ ਬਈ ਮੂੰਹੋਂ ਤਾਂ ਦੋ ਦੰਦ ਆ ਵੈੜ ਪਹਿਲਣ।
ਅੱਛਾ ਪਹਿਲਾਂ ਨਹੀਂ ਹੈ, ਠੀਕ ਆ। ਸੂਈ ਹੋਈ ਆ ਵੀਰੇ?
ਹਾਂ ਸੂਈ ਵੀ ਹੈ ਵੀਰੇ,
ਬੱਚਾ ਇਹਦਾ ਪੁੱਤ ਨਜ਼ਦੀਕ ਤੋਂ ਕਰਕੇ ਖਿੱਚ ਲਈ, ਮੈਂ ਚਲਾਣੇ ਪਾਉਣ ਵਾਲਾ ਬਾਹਲਾ ਤਾਂ ਨਾ ਕਰੀ ਫੋਕਸ ਤੇ, ਬਸ ਮੜਾ ਜਿਹਾ ਦਿਖਾ ਦੀ ਕਰਾਂ ਦੀ। ਹਾਂ ਵੀ ਜਾਣ ਵਾਲਾ ਛੁੱਟੀ ਤੇ ਹੀ ਆ ਹਨਾ, ਰਿਟਾਇਰਮੈਂਟ।
ਛੁੱਟੀ ਤੇ ਯਾਰ ਦਸ ਦਿਨ ਹੋ ਗਏ ਇਹਨੂੰ ਸੂਈ ਨੂੰ, ਦਸ ਦਿਨ।
ਕਿੰਨੇ ਦਿਨ? ਦਸ ਦਿਨ ਹੋ ਗਏ। ਬੱਚਾ ਹੀ ਸੀਗਾ।
ਬੱਚਾ ਅਠਾਰਾਂ ਲੀਟਰ ਦੇ ਥੱਲੇ ਦੁੱਧ ਆ,
ਚਲ ਫਿਰ ਤਾਂ ਅਠਾਰਾਂ ਲੀਟਰ ਕੰਡੇ ਵਾਲਾ, ਸੋਹਣੀ ਸੁਨੱਖੀ ਬਹੁਤ ਆ ਹਨਾ।
ਚੋ ਕੇ ਲੈ ਜੇ ਬਈ, ਦੋਂਦੀ ਮੂੰਹ ਆ।
ਗਰਮੀ ਗੁਰਮੀ ਤਾਂ ਨਹੀਂ ਮੰਨਦੀ?
ਨਾ ਨਾ ਜਮੇ ਨਹੀਂ ਆ, ਧੁੱਪੇ ਖੜੀ ਤੇਰੇ ਸਾਹਮਣੇ।
ਹੂੰ ਹੂੰ ਕਿੰਨੇ ਦੀ ਦੇ ਦਈਏ ਬਈ?
ਇਹ ਬਾਨਵੇਂ ਦੀ ਦੇ ਦਾਂਗੇ,
ਕਾਟੇ ਬਾਟੇ ਠਾਠ ਡੱਪਾ।
ਪੂਰੇ ਨੱਬੇ ਦੀ ਦੇ।
ਦੋ ਤਾਂ ਹੀ ਵੱਧ ਮੰਗੇ ਤੂੰ, ਫਿਰ ਨੱਬੇ ਕਹੂੰ ਬਾਅਦ ਚ, ਮੈਨੂੰ ਪਹਿਲਾਂ ਪਤਾ ਮੰਗਣਾ ਤਾਂ ਤੂੰ ਨੱਬੇ ਹੀ ਸੀਗਾ ਹਨਾ। ਬੂਟੇ ਬਈ ਬੰਦਾ ਤੇਰਾ ਭੈੜਾ ਯਾਰ। ਤੋਰੀ ਮਾੜੀ ਜੀ ਕੱਢੀ ਬਾਹਰ ਨੂੰ ਯਾਰ। ਲੈ ਵੀ ਮਿੱਤਰੋ ਦੇਖ ਸਕਦੇ ਹੋ ਵੱਛੀ ਦਾ ਕੱਦ ਕੁੱਦ ਬੜਾ ਹਨਾ। ਆ ਪੁੱਤ ਨਜ਼ਦੀਕ ਤੋਂ ਮਾੜਾ ਜਿਹਾ ਵਿਖਾਈ, ਬਾਹਲਾ ਨਾ ਕਿ ਜੀ ਕੰਨ ਚੱਲਿਆ ਹੋਇਆ, ਇਹ ਨਾ ਕਿਹਾ ਕਿ ਤੋਕੜੀ ਵਿਖਾਈ ਜਾਂਦਾ ਸਭ ਵੱਲੋਂ ਛੱਡ ਆ ਕੇ ਤੜਕੇ ਦੀ, ਕਈ ਕਹਿ ਵੀ ਦਿੰਦੇ ਆ ਨਾ।
ਕੱਦ ਕੱਦ ਬਹੁਤ ਆ ਯਾਰ ਬੱਚੀ ਦਾ। ਹੜਾ
ਹਾਂ ਆ ਵੇਖ, ਬਾਕੀ ਚੋਣੀ ਆ ਤੁਸੀਂ ਚੋ ਕੇ ਲੈਣੀ, ਬੈਠ ਦੱਸੂਗੀ ਤੁਹਾਨੂੰ ਟਾਈਮ ਤੋਂ ਟਾਈਮ ਚੋਈ ਜਾਣੀ। ਕਿਉਂ ਬਈ ਬੂਟੇ ਬਈ ਇਹਦੇ ਵਿੱਚ ਕਾਹਦੀ ਹੂੰ ਆਰਡਰ ਦੀ ਕੁਆਲਿਟੀ ਬਿਹਤਰੀ, ਕੱਦ ਵੀ ਬਹੁਤ ਆ ਵੱਛੀ ਦਾ।
ਲੇਵਾ ਲੂਆ ਬਹੁਤ ਫੈਕਸ ਆ ਬਈ ਸਰਬੇ, ਉਹ ਗੱਲ ਨਹੀਂ। ਹਾਂ
ਹੂੰ ਇਹੋ ਜਿਹੀ ਤੋਕੜ ਹੋ ਕੇ ਪੈਂਹਠ ਹਜ਼ਾਰ ਨੂੰ ਤਾਂ ਵੇਚ ਲਈਦੀ ਆ ਯਾਰ, ਦੁੱਧ ਪੀ ਕੇ ਟਿਕਾਣੇ ਤੇ। ਹੂੰ ਨਹੀਂ ਫਿਰ ਬੂਟੇ ਉਹ ਦਾਣਾ ਆਉਂਦਾ ਦੂਜਾ ਕਿ ਬੰਦ ਕਰਤਾ ਉਹ ਆਉਂਦਾ? ਉਹ ਹੁਣ ਨਜ਼ਾਰਾ ਹੀ ਆ ਹਨਾ, ਭਰ ਭਰ ਬਾਲਟੀਆਂ ਸੁੱਟੀ ਆ, ਚੌਦਾਂ ਰੁਪਈਏ ਪੈਂਦੀ ਇੱਕ ਬਾਲਟੀ। ਹੈਂ ਨਹੀਂ ਠੀਕ ਆ, ਚੌਦਾਂ ਰੁਪਈਆਂ ਦੇ ਵਿੱਚ ਪਤੰਦਰ ਗਾਂ ਰਜਾ ਦਿੰਦਾ ਦਾਣੇ ਨਾਲ। ਵੇਖ ਲਓ ਕਿਹੜਾ ਪਾਉਂਦਾ ਹੋਣਾ ਇਹ, ਦੇਖ ਲਓ ਤੁਸੀਂ। ਅੱਛਾ ਇਹ ਤੇ ਇਹ ਦੱਸਿਓ ਹੁਣ ਨੰਬਰ ਕਿਹੜੇ ਤੇ ਗੱਲ ਕਰਨੀ ਫਿਰ, ਕਿਉਂ ਲਿਖਾ ਦਾਂਗੇ ਸਕਰੀਨ ਤੇ।
ਉਹ ਨੰਬਰ ਲਿਖਾ ਦਾਂਗੇ।
ਠੀਕ ਹੈ। ਲੈ ਵੀ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਚਹਿਲ, ਚਹਿਲ ਪਿੰਡ ਦੇ ਵਿੱਚੋਂ ਵੀਡੀਓ ਕਵਰ ਕੀਤੀ ਹੈ। ਕਿੱਥੋਂ ਕੀਤੀ ਆ? ਬੂਟੇ ਬਾਈ ਦੇ ਘਰੋਂ। ਬੂਟੇ ਬਾਈ ਦਾ ਘਰ ਕਿੱਥੇ ਆ? ਚਹਿਲ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲੇ। ਤੇ ਉੱਥੇ ਆ ਕੇ ਕੋਈ ਕਰਨਾ ਬਾਈ ਦੇ ਨਾਲ ਰਾਬਤਾ ਕਾਇਮ। ਇੱਕ ਚਾਲੀ ਤੇ ਦੋ ਛੋੜ ਆ ਇੱਕ ਅਠੱਤੀ ਦੀ, ਉਹ ਹੈਗੀ ਇੱਕ ਪਚਵੰਜਾ ਦੀ, ਦੋ ਛੋੜ ਇੱਕ ਤਰਵੰਜਾ ਦੀ, ਉਹ ਹੈਗੀ ਬਾਨਵੇਂ ਦੀ ਗਾਂ ਮਿੱਤਰੋ, ਉਹਦੀ ਦੋ ਛੋਟ ਆ ਨੱਬੇ ਹਜ਼ਾਰ ਦੀ। ਸਾਰੇ ਭਾਅ ਦੱਸਦੇ, ਅਗਲੀ ਕਾਰਵਾਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮੱਤ।